ਗੱਲ ਕਰਦੇ ਆ 16ਵੀਂ ਲੋਕ ਸਭਾ ਦੀ, ਜਿਸ ਦੀ ਚੋਣ ਕਰਨ ਦੇ ਲਈ ਵੱਧ ਚੜ੍ਹ ਕੇ ਲੋਕ ਹਿੱਸਾ ਲੈ ਰਹੇ ਨੇ। ਇਸ ਵਾਰ ਦੀਆਂ ਵੋਟਾਂ ਦੇ ਵਿੱਚ ਨੌਜਵਾਨਾਂ ਤੋਂ ਲੈ ਕੇ ਬਜ਼ੁਰਗਾਂ ਦੇ ਵਿੱਚ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚ ਰਹੇ ਨੇ ਅਤੇ ਭ੍ਰਿਸ਼ਟਾਚਾਰ ਮੁਕਤ ਭਾਰਤ ਤੇ ਚੰਗੇ ਸਿਆਸਤਦਾਨਾਂ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਵੱਧ ਚੜ੍ਹ ਕੇ ਕੀਤੀ ਜਾ ਰਹੀ ਹੈ। ਦੂਸਰੇ ਪਾਸੇ ਨੌਜਵਾਨਾਂ ਦੇ ਵਿੱਚ ਵੀ ਖਾਸਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ। ਕਈ ਨੌਜਵਾਨਾਂ ਅੰਦਰ ਆਪਣੇ ਹੱਕ ਦੀ ਵਰਤੋਂ ਸੰਬੰਧੀ ਚਾਅ ਹੈ ਅਤੇ ਕਈ ਨੌਜਵਾਨ ਐਸੇ ਵੀ ਨੇ ਜੋ ਪਹਿਲੀ ਵਾਰ ਵੋਟ ਕਰਨ ਜਾ ਰਹੇ ਨੇ। ਸੋ ਨੌਜਵਾਨ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਇੱਕ ਆਪਣੀ ਇਸ ਜਮਹੂਰੀ ਹੱਕ ਦਾ ਇਸਤੇਮਾਲ ਕਰਨ ਦੇ ਲਈ ਪਹੁੰਚ ਰਿਹਾ ਹੈ, ਵੋਟ ਪਾਉਣ ਲਈ ਪਹੁੰਚ ਰਿਹਾ ਹੈ। ਤੀਸਰਾ ਗੇੜ ਜੋ ਕਿ ਅੱਜ ਤੋਂ ਸ਼ੁਰੂ ਹੋ ਗਿਆ ਹੈ। ਇਸ ਤੋਂ ਪਹਿਲਾਂ ਦੋ ਗੇੜ ਹੋ ਚੁੱਕੇ ਨੇ ਲੋਕ ਸਭਾ ਚੋਣਾਂ ਦੇ। ਪਹਿਲੇ ਗੇੜ ਦੇ ਵਿੱਚ ਅਸਮ ਤੇ ਤ੍ਰਿਪੁਰਾ ਤੇ ਵੋਟਾਂ ਪਈਆਂ। ਦੂਸਰੇ ਗੇੜ ਦੇ ਵਿੱਚ ਅਰੁਣਾਚਲ ਪ੍ਰਦੇਸ਼, ਮੇਘਾਲਿਆ, ਮਿਜ਼ੋਰਮ ਤੇ ਨਾਗਾਲੈਂਡ ਦੇ ਵਿੱਚ ਵੋਟਾਂ ਪਈਆਂ ਤੇ ਅੱਜ ਯੂਪੀ, ਹਰਿਆਣਾ, ਕੇਰਲਾ ਦੇ ਸਮੇਤ 91 ਸੀਟਾਂ ਤੇ VOTING ਜਾਰੀ ਹੈ। ਇਸ ਵਕਤ ਲਗਾਤਾਰ VOTING ਹੋ ਰਹੀ ਹੈ। ਕਈ ਕਈ ਲੰਬੀਆਂ ਕਤਾਰਾਂ ਦੇ ਵਿੱਚ ਲੋਕ ਖੜੇ ਹੋ ਕੇ ਇੰਤਜ਼ਾਰ ਕਰ ਰਹੇ ਨੇ ਆਪਣੇ ਜਮਹੂਰੀ ਹੱਕ ਦੀ ਵਰਤੋਂ ਕਰਨ ਦੇ ਲਈ। ਦੋ ਤਸਵੀਰਾਂ, ਨੌਜਵਾਨ ਅਤੇ ਬਜ਼ੁਰਗ, ਹਰ ਵਰਗ ਦਾ ਆਦਮੀ ਪਹੁੰਚ ਰਿਹਾ ਅੱਜ ਆਪਣੇ ਜਮਹੂਰੀ ਹੱਕ ਦੀ ਵਰਤੋਂ ਕਰਨ ਦੇ ਲਈ।